1515 ਈਸਵੀ ਵਿੱਚ ਗੁਰੂ ਰਵੀਦਾਸ ਨੇ ਇਸ ਜਗ੍ਹਾ ਤੇ ਤਪੱਸਿਆ ਕੀਤੀ ਸੀ ਇਹ 850 ਸਾਲ ਤੋਂ ਵੱਧ ਪੁਰਾਣੇ ਨੇ ਇਨਾ ਬੱਟਿਆਂ ਨਾਲ ਉਦੋਂ ਰਾਸ਼ਨ ਤੋਲਿਆ ਜਾਂਦਾ ਹੁੰਦਾ ਸੀ ਦੋਸਤੋ ਆ ਜਿਹੜੀ ਤੁਸੀਂ ਚੱਕੀ ਵੇਖ ਰਹੇ ਹੋ ਇਹ ਗੁਰੂ ਰਵੀਦਾਸ ਜੀ ਵੇਲੇ ਦੀ ਆ ਜਦੋਂ ਗੁਰੂ ਰਵੀਦਾਸ ਜੀ ਨੂੰ ਸਜ਼ਾ ਸੁਣਾਈ ਗਈ ਸੀ ਵੀ ਤੂੰ ਚੱਕੀ ਪੀਣੀ ਆ ਤਾਂ ਉਸ ਤੋਂ ਬਾਅਦ ਜਿਹੜੀ ਇਹ ਚੱਕੀ ਆਪਣੇ ਆਪ ਹੀ ਚੱਲੀ ਗਈ ਸੀ ਤਾਂ ਦੋਸਤੋ ਇਹ ਵੀਡੀਓ ਐਂਡ ਤੱਕ ਜਰੂਰ ਦੇਖਿਓ ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ ਸਤਿ ਸ਼੍ਰੀ ਅਕਾਲ ਦੋਸਤੋ ਇੱਕ ਬਹੁਤ ਹੀ ਪਵਿੱਤਰ ਸਥਾਨ ਦਿਖਾਉਣ ਲੱਗੇ ਆਂ ਤੇ ਇਹ ਜਿਹੜਾ ਸਥਾਨ ਹੈ ਗੁਰੂ ਰਵੀਦਾਸ ਮਹਾਰਾਜ ਜੀ ਦਾ ਇਸ ਜਗ੍ਹਾ ਤੇ ਗੁਰੂ ਰਵੀਦਾਸ ਜੀ ਨੇ ਜਿਹੜੀ ਭਗਤੀ ਕੀਤੀ ਸੀ ਤਪਸਥਾਨ ਸ੍ਰੀ ਗੁਰੂ ਰਵੀਦਾਸ ਜੀ ਮਹਾਰਾਜ ਪ੍ਰਾਤਨ 1515 ਈਸਵੀ ਵਿੱਚ ਤਾਂ ਉਸ ਵੇਲੇ ਗੁਰੂ ਰਵੀਦਾਸ ਜੀ ਨੇ ਇੱਥੇ ਜਿਹੜੀ ਤਪੱਸਿਆ ਕੀਤੀ ਸੀ 4 ਸਾਲ 2 ਮਹੀਨੇ 11 ਦਿਨ ਜਿਹੜਾ ਇਸ ਜਗ੍ਹਾ ਤੇ ਗੁਰੂ ਰਵੀਦਾਸ ਜੀ ਰਹੇ ਸੀ ਅੱਜ ਵੀ ਉਹ ਚੱਕੀ ਮੌਜੂਦ ਹੈ ਜਿਹੜੀ ਗੁਰੂ ਰਵੀਦਾਸ ਜੀ ਵੇਲੇ ਹੁੰਦੀ ਸੀ ਤੇ ਉਹ ਵੱਟੇ ਅੱਜ ਵੀ ਮੌਜੂਦ ਨੇ ਤਾਂ ਇੱਧਰ ਦੇਖ ਲਓ ਤੁਸੀਂ ਖੁਰਾਲਗੜ੍ਹ ਸਾਹਿਬ ਆਪਾਂ ਪਹੁੰਚੇ ਆ ਤੇ ਇੱਥੇ ਇੱਕ ਚਰਨ ਸ਼ੋ ਗੰਗਾ ਸਥਾਨ ਵੀ ਬਣਿਆ ਹੋਇਆ ਚਰਨ ਸ਼ੋ ਗੰਗਾ ਜਿੱਥੇ ਗੁਰੂ ਰਵੀਦਾਸ ਜੀ ਨੇ ਕਹਿੰਦੇ ਪੈਰ ਦੇ ਗੂਠੇ ਨਾਲ ਜਿਹੜਾ ਆ ਗੰਗਾ ਘੜਤੀ ਸੀ ਆ ਜਿਹੜੀ ਤੁਸੀਂ ਲਿਖਤ ਵੇਖ ਰਹੇ ਹੋ ਉਰਦੂ ਦੇ ਵਿੱਚ ਗੁਰੂ ਰਵੀਦਾਸ ਜੀ ਦੇ ਵੇਲੇ ਦੀ ਆ ਤੇ ਉਦੋਂ ਦੀ ਆ ਤੇ ਇਹ ਗੁਰੂ ਰਵੀਦਾਸ ਜੀ ਨੇ ਕਿਸੇ ਇੱਥੋਂ ਦੇ ਇੱਕ ਬੰਦੇ ਨੂੰ ਦਿੱਤੀ ਸੀ ਕਿੰਨਾ ਨੂੰ ਦਿੱਤੀ ਸੀ ਤਾਂ ਆ ਜੋ ਆਪਾਂ ਸਾਰਾ ਇਤਿਹਾਸ ਜਿਹੜਾ ਬਾਬਾ ਜੀ ਤੋਂ ਜਾਣਦੇ ਆ ਤਾਂ ਪਾਕਿਸਤਾਨ ਸ਼੍ਰੀ ਗੁਰੂ ਰਵੀਦਾਸ ਜੀ ਮਹਾਰਾਜ ਪ੍ਰਾਤਨ 1515 ਈਸਵੀ ਤਾਂ ਦੋਸਤੋ ਆਪ ਪਹੁੰਚਿਆ ਖਰਾਲਗੜ੍ਹ ਸਾਹਿਬ ਜਿੱਥੇ ਇੱਕ ਬਹੁਤ ਵੱਡਾ ਇਤਿਹਾਸ ਹੈ ਤੇ ਲੋਕ ਬਹੁਤ ਘਾਟੇ ਸਵਾਰੇ ਜਾਣਦੇ ਆ ਤੇ ਬਾਬਾ ਜੀ ਆਪਣੇ ਨਾਲ ਮੌਜੂਦ ਨੇ ਗੁਰੂ ਰਵੀਦਾਸ ਜੀ ਦਾ ਇਤਿਹਾਸ ਅਤੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਆਂ ਸਤਿ ਸ਼੍ਰੀ ਅਕਾਲ ਬਾਬਾਈ ਅੱਛਾ ਬਾਬਾ ਜੀ ਕੀ ਇਤਿਹਾਸ ਹੈ ਇਹ ਜਿਹੜਾ ਨੂੰ ਦੱਸੋਗੇ ਇਹ ਜਿਹੜਾ ਸਥਾਨ ਹੈ ਜੇਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਸਥਾਨ ਤੇ ਸਤਿਗੁਰ ਉਦਾਸ ਮਹਾਰਾਜ ਜੀ ਨੇ ਸਨ 1515 ਈਸਵੀ ਦੇ ਵਿੱਚ ਭਾਦੋਂ ਦੇ ਜੇਠੇ ਐਤਵਾਰ ਨੂੰ ਇਸ ਧਰਤੀ ਨੂੰ ਭਾਗ ਲਾਇਆ 4 ਸਾਲ 2 ਮਹੀਨੇ 11 ਦਿਨ ਧੰਨ ਸਤਿਗੁਰੂ ਅਰਦਾਸ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਬੈਠ ਕਰਕੇ ਤਪੱਸਿਆ ਕੀਤੀ ਤਪ ਕੀਤਾ ਔਰ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ ਇਸ ਇਲਾਕੇ ਦਾ ਜਿਹੜਾ ਰਾਜਾ ਸੀ ਰਾਜਾ ਬੈਨ ਜਿਹੜਾ ਕਿ ਰਿਸ਼ਤੇ ਦੇ ਵਿੱਚ ਸੰਤ ਮੀਰਾ ਜੀ ਦਾ ਮਾਸੜ ਲੱਗਦਾ ਸੀ ਜਦੋਂ ਵੀ ਮੀਰਾ ਨੇ ਆਪਣੇ ਮਾਸੜ ਰਾਜੇ ਬੈਨ ਦੇ ਘਰੇ ਆਉਣਾ ਗੁਰੂ ਰਵਿਦਾਸ ਮਹਾਰਾਜੀ ਦੀ ਬਾਣੀ ਪੜਨੀ ਗੁਰੂ ਰਵਿਦਾਸ ਮਹਾਰਾਜੀ ਨੂੰ ਯਾਦ ਕਰਨਾ ਉਦੋਂ ਸਾਡੇ ਬਜ਼ੁਰਗ ਹੋਏ ਨੇ ਬਾਬਾ ਧੰਨਾ ਔਰ ਬਾਬਾ ਦੀਪਿਆ ਜੀ ਜਿਨ੍ਹਾਂ ਦਾ ਇਹ ਘਰ ਹੋਇਆ ਕਰਦਾ ਸੀ ਬਾਬਾ ਧੰਨਾ ਜੀ ਨੇ ਜਦੋਂ ਮੀਰਾ ਦੇ ਕੋਲੋਂ ਬਾਣੀ ਨੂੰ ਸੁਣਿਆ ਬਾਣੀ ਕੰਟ ਕਰ ਲਈ ਐਸਾ ਗੁਰੂ ਰਵਿਦਾਸ ਮਹਾਰਾਜੀ ਦੀ ਬਾਣੀ ਦੇ ਨਾਲ ਪ੍ਰੇਮ ਪਿਆ ਇਸ ਨਗਰ ਤੋਂ ਬਾਬਾ ਧੰਨਾ ਦੀਪਿਆ ਜੀ ਕਾਂਸੀ ਵਾਰਾਨਾ ਸੀ ਗੁਰੂ ਰਵਿਦਾਸ ਮਹਾਰਾਜੀ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ ਜਾ ਕੇ ਕਾਂਸੀ ਵਾਰਾਨਸੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ ਔਰ ਸਤਿਗੁਰੂ ਅਦਾਸ ਮਹਾਰਾਜ ਜੀ ਨੂੰ ਬੇਨਤੀ ਕਰਦੇ ਨੇ ਪਾਤਸ਼ਾਹ ਕਿਰਪਾ ਕਰਿਓ ਸਾਡੇ ਘਰ ਨੂੰ ਭਾਗ ਲਾਇਓ ਤੇ ਮਹਾਰਾਜ ਜੀ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਬਾਬਾ ਧੰਨਾ ਔਰ ਬਾਬਾ ਦੇਵਿਆ ਜੀ ਦੇ ਘਰ ਵਿੱਚ ਸਤਿਗੁਰੂ ਅਦਾਸ ਮਹਾਰਾਜ ਜੀ ਆਏ ਜਦੋਂ ਇਸ ਜਗ੍ਹਾ ਤੇ ਗੁਰੂ ਸਾਹਿਬ ਆਏ ਹਾਰੋ ਸੰਗਤਾ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੀਆਂ ਨੇ ਹਾਰੋ ਸੰਗਤਾ ਧੰਨਾ ਗੁਰੂ ਅਦਾਸ ਮਹਾਰਾਜ ਜੀ ਦੇ ਸਾਧ ਸੰਗ ਸੁਣਦੀਆਂ ਨੇ ਬਾਣੀ ਸੁਣਦੀਆਂ ਨੇ ਗੁਰੂ ਸਾਹਿਬ ਨਾਮ ਬਾਣੀ ਦਾ ਪ੍ਰਚਾਰ ਕਰਦੇ ਨੇ ਜਦੋਂ ਇਸ ਗੱਲ ਦਾ ਬਿੱਪਰ ਲੋਕਾਂ ਨੂੰ ਬ੍ਰਾਹਮਣ ਲੋਕਾਂ ਨੂੰ ਪਤਾ ਲੱਗਿਆ ਉਸ ਸਮੇਂ ਦੇ ਧਰਮ ਦੇ ਠੇਕੇਦਾਰਾਂ ਨੂੰ ਉਸ ਸਮੇਂ ਫਿਰ ਉਹਨਾਂ ਨੇ ਜਾ ਕੇ ਰਾਜੇ ਬੈਨ ਦੇ ਕੋਲ ਸ਼ਿਕਾਇਤ ਕੀਤੀ ਕਿ ਤੁਹਾਡੇ ਰਾਜ ਦੇ ਅੰਦਰ ਇੱਕ ਸ਼ੂਦਰ ਨਾਮ ਜੱਪ ਰਿਹਾ ਜਿਹੜਾ ਕੰਮ ਸਾਡਾ ਉੱਚੀ ਕੁਲ ਵਾਲੇ ਲੋਕਾਂ ਦਾ ਕੰਮ ਹੈ ਜਿਹੜਾ ਇੱਕ ਸ਼ੂਦਰ ਕਰ ਰਿਹਾ ਕਿ ਉਹਨਾਂ ਉਸ ਨੂੰ ਬੰਦੀ ਬਣਾ ਕੇ ਸਜ਼ਾ ਦਿੱਤੀ ਜਾਵੇ ਸਾਧ ਸੰਗ ਜੀ ਫਿਰ ਸਤਗੁਰ ਉਦਾਸ ਮਹਾਰਾਜ ਜੀ ਨੂੰ ਖਰਾਸ ਚੱਕੀ ਜਿਹੜੀ ਕਿ ਦੋ ਗਲਦਾਂ ਦੇ ਨਾਲ ਚਲਦੀ ਸੀ ਖਰਾਚਕੀ ਚਲਾਉਣ ਦੀ سزا ਲਗਾਈ ਗਈ ਸੋ ਮਹਾਰਾਜ ਜੀ ਨੇ ਕਿਰਪਾ ਕੀਤੀ ਇਸ ਖਰਾਸ ਦੇ ਵੱਲ ਸਵੱਲੀ ਨਿਗਾਹ ਪਾਈ ਸਤਿਗੁਰੂ ਅਰਵਦਾਸ ਜੀ ਦੀ ਕਿਰਪਾ ਦੇ ਨਾਲ ਇਹ ਜੋ ਖਰਾਚਕੀ ਆਪਣੇ ਆਪ ਹੀ ਚੱਲਣ ਲੱਗ ਪਈ ਜਦੋਂ ਇਹ ਖਰਾਚਕੀ ਚੱਲੀ ਰਾਜਾ ਬੈਨ ਦੇਖ ਕੇ ਹੱਕਾ ਬੱਕਾ ਰਹਿ ਗਿਆ ਧੰਨ ਗੁਰੂ ਅਰਵਦਾਸ ਮਹਾਰਾਜ ਜੀ ਚਰਨਾਂ ਦੇ ਵਿੱਚ ਢੇਰੀ ਹੋਇਆ ਬੇਨਤੀ ਕੀਤੀ ਪਾਤਸ਼ਾਹ ਮੇਰੇ ਕੋਲੋਂ ਭੁੱਲ ਹੋ ਗਈ ਸੋ ਉਸ ਸਮੇਂ ਰਾਜਾ ਬੈਨ ਗੁਰੂ ਸਾਹਿਬ ਦਾ ਸੇਵਕ ਬਣਿਆ ਇਹ ਜਿਹੜਾ ਫਿਰ ਸਥਾਨ ਹੈ ਰਾਜੇ ਬੈਨ ਨੇ ਆਪਣੇ ਹੱਥੀਂ ਗੁਰੂ ਸਾਹਿਬ ਦੇ ਰਹਿਣ ਵਾਸਤੇ ਗੁਰੂ ਸਾਹਿਬ ਦੇ ਵਿਸ਼ਰਾਮ ਕਰਨ ਦੇ ਵਾਸਤੇ ਸਥਾਨ ਬਣਾ ਕੇ ਦਿੱਤਾ ਸੀ ਇੱਥੇ ਫਿਰ ਮਹਾਰਾਜ ਜੀ 4 ਸਾਲ 2 ਮਹੀਨੇ 11 ਦਿਨਾਂ ਦਿੰਦਾ ਸੀ ਅੱਛਾ ਇਹ ਤਪੱਸਿਆ ਕੀਤੀ ਸੀ ਹਾਂ ਤਪ ਕੀਤਾ ਸੀ ਅੱਛਾ ਹੋਰ ਵੀ ਕੋਈ ਤਨਮਸਥਾਨ ਹੈ ਦੇਖਣ ਵਾਲਾ ਇੱਥੇ ਜਦੋਂ ਫਿਰ ਰਾਜਾ ਬੈਨ ਗੁਰੂ ਸਾਹਿਬ ਦਾ ਸੇਵਕ ਬਣਿਆ ਉਦੋਂ ਫਿਰ ਮਹਾਰਾਜ ਜੀ ਨੇ ਰਾਜੇ ਬੈਨ ਨੇ ਸੰਗਤਾਂ ਨੇ ਬੇਨਤੀ ਕੀਤੀ ਮਹਾਰਾਜ ਕਿਰਪਾ ਕਰੋ ਸਾਡੇ ਇਲਾਕੇ ਵਿੱਚ ਪਾਣੀ ਦੀ ਬੜੀ ਕਿੱਲਤ ਹੈ ਤੁਸੀਂ ਕਿਰਪਾ ਕਰੋ ਤੇ ਮਹਾਰਾਜ ਜੀ ਅੱਗੇ ਡੂੰਗੀ ਕਾੜ ਦੇ ਗਏ ਉਹਨਾਂ ਨੇ ਪੈਰ ਦੇ ਅੰਗੂਠੇ ਨਾਲ ਪੱਥਰ ਟਾ ਕੇ ਪਾਣੀ ਦਾ ਚਸ਼ਮਾ ਚਲਾਇਆ ਜਿਹਨੂੰ ਆਪਾਂ ਚਰਨ ਗੰਗਾ ਬੋਲਦੇ ਆ ਜਿਹੜਾ ਕੇਸ ਸਥਾਨ ਤੋਂ 3-4 ਕਿਲੋਮੀਟਰ ਦੂਰੀ ਤੇ ਸਥਿਤ ਹੈ ਤਾਂ ਸੋ ਉੱਥੇ ਮਹਾਰਾਜ ਜੀ ਨੇ ਜਲ ਚਲਾਇਆ ਸੀ ਇੱਥੇ ਮਹਾਰਾਜ ਜੀ ਆ ਕੇ ਆਰਾਮ ਪਰਮਾਨ ਦੇ ਸੰਗਤ ਨੂੰ ਬਾਣੀ ਦੇ ਨਾਲ ਜੋੜਦੇ ਹੁੰਦੇ ਸੀ ਸੋ ਸੰਗਤ ਨੂੰ ਬੇਨਤੀ ਹੈ ਕੇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ ਭਾਈ ਆਓ ਥੋੜੀ ਤੋਂ ਥੋੜਾ ਬਹੁਤ ਦੇ ਤੋ ਬਹੁਤਾ ਜਿੰਨੀ ਕਿਸੇ ਦੀ ਸ਼ਰਦਾ ਹੈ ਗੁਰੂ ਦੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ ਔਰ ਸਤਿਗੁਰੂ ਅਰਵਦਾਸ ਮਹਾਰਾਜ ਦੀ ਤਰਫ਼ ਕਰਦੀ ਖੁਸ਼ੀਆਂ ਪ੍ਰਾਪਤ ਕਰੀਏ। ਸ਼ੁਕਰੀਆ ਬਾਬਾ ਜੀ।